Hallelujah, hallelujah, hallelujah. ਮੇਰੇ ਖੁਦਾਵੰਦ, ਤੇਰਾ ਧੰਨਵਾਦ ਪਿਆਰੇ ਪਿਤਾ। ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇਣੀ ਮੇਰੇ ਪਿਤਾ। ਖੁਦਾਵੰਦ, ਅੱਜ ਦਾ ਵਚਨ ਸਾਡੀਆਂ ਜ਼ਿੰਦਗੀਆਂ 'ਚ ਕੰਮ ਕਰੇ ਮੇਰੇ ਪਿਤਾ। ਮਹਾਨ ਪ੍ਰਭੂ ਜੀ, ਜਦ ਵੀ ਤੇਰਾ ਵਚਨ ਖੁੱਲਦਾ ਹੈ, ਜ਼ਿੰਦਗੀ ਦਿੰਦਾ ਹੈ। ਖੁਦਾਵੰਦ, ਜੋ ਵੀ ਭਾਈ ਭੈਣ ਇਸ ਵਚਨ ਨੂੰ ਸੁਣਨ ਮੇਰੇ, ਉਹਨਾਂ ਦੇ ਘਰ ਪਰਿਵਾਰਾਂ 'ਚ, ਉਹਨਾਂ ਦੇ ਘਰਾਣੇ 'ਚ ਆਸ਼ੀਸ਼ ਬਰਕਤ ਦੇਣੀ ਮੇਰੇ ਪਿਤਾ। ਦਇਆ ਕਰਨੀ, ਪਵਿੱਤਰ ਆਤਮਾ ਜੀ ਅਗਵਾਈ ਕਰਨੀ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਪਹਿਲਾ ਪਤਰਸ 5 ਦਾ 6 ਤੋਂ 7। ਸੋ ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਹੱਥ ਹੇਠ ਨੀਵਿਆਂ ਕਰੋ, ਤਾਂ ਕਿ ਉਹ ਤੁਹਾਨੂੰ ਸਮੇਂ ਸਿਰ ਉੱਚਾ ਕਰੇ, ਅਤੇ ਆਪਣੀ ਚਿੰਤਾ ਉਸ ਉੱਤੇ ਸੁੱਟ ਦੇਵੋ, ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ। ਹਾਲੇਲੂਇਆ। ਬਚਨ ਸਾਨੂੰ ਕੀ ਸਿਖਾਉਂਦਾ ਹੈ? ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਹੱਥ ਦੇ ਥੱਲੇ ਨੀਵਾਂ ਕਰੋ। ਪ੍ਰਭੂ ਦੇ ਅੱਗੇ ਛੋਟੇ ਬਣ ਜਾਓ, ਨੀਵਾਂ ਕਰ ਦਿਓ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ, ਤਾਂ ਜੋ ਪਰਮੇਸ਼ਵਰ ਸਹੀ ਸਮਾਂ ਆਉਣ ਤੇ ਤੁਹਾਨੂੰ ਉੱਚਾ ਕਰੇ। ਆਪਣੇ ਆਪ ਨੂੰ ਪਰਮੇਸ਼ਵਰ ਦੇ ਅਧੀਨ ਕਰ ਦਿਓ, ਆਪਣੇ ਆਪ ਨੂੰ ਪ੍ਰਭੂ ਦੇ ਹੱਥ ਦੇ ਵਿੱਚ ਦੇ ਦੇਵੋ, ਫਿਰ ਪ੍ਰਭੂ ਵੀ ਸਹੀ ਸਮਾਂ ਆਉਣ ਤੇ ਤੁਹਾਨੂੰ ਉੱਚਾ ਕਰੇਗਾ। ਅੱਗੇ ਕੀ ਲਿਖਿਆ? ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਦੇਵੋ, ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ। ਆਪਣੀ ਸਾਰੀ ਚਿੰਤਾ, ਸਾਰਾ ਬੋਝ, ਸਾਰੀਆਂ ਪਰੇਸ਼ਾਨੀਆਂ, ਸਾਰੇ ਦੁੱਖ ਤਕਲੀਫ ਆਪਣੇ ਪ੍ਰਭੂ ਯਿਸੂ ਉੱਤੇ ਸੁੱਟ ਦੇਵੋ, ਕਿਉਂਕਿ ਉਹ ਪ੍ਰਭੂ ਪਰਮੇਸ਼ਵਰ ਜਿੰਦਾ ਖੁਦਾ ਹੈ, ਸਾਡੀ ਫਿਕਰ ਕਰਦਾ ਹੈ। ਉਹ ਪਰਮੇਸ਼ਵਰ ਸਾਡੀ ਚਿੰਤਾ ਕਰਦਾ ਹੈ, ਉਹ ਸਾਨੂੰ ਸੰਭਾਲਦਾ ਹੈ, ਉਹ ਸਮਰੱਥ ਹੈ। ਉਹ ਪਰਮੇਸ਼ਵਰ ਸਾਡੀ ਰੱਖਿਆ ਕਰਦਾ ਹੈ, ਉਹ ਪਰਮੇਸ਼ਵਰ ਸਾਡੀ ਦੇਖਭਾਲ ਕਰਦਾ ਹੈ। ਹਾਲੇਲੂਇਆ। ਇਸ ਲਈ ਤੁਸੀਂ ਚਿੰਤਾ ਨਾ ਕਰੋ, ਤੁਸੀਂ ਫਿਕਰ ਨਾ ਕਰੋ। ਸਾਡੀ ਚਿੰਤਾ, ਸਾਡੀ ਫਿਕਰ ਕਰਨ ਵਾਲਾ ਉਹ ਪਰਮੇਸ਼ਵਰ ਹੈ। ਇਸ ਲਈ ਆਪਣੀ ਸਾਰੀ ਚਿੰਤਾ ਉਸ ਪਰਮੇਸ਼ਵਰ ਦੇ ਉੱਤੇ ਸਿੱਟ ਦੇਵੋ, ਕਿਉਂ ਜੋ ਤੁਹਾਨੂੰ ਸੰਭਾਲਦਾ ਹੈ, ਉਹ ਸਾਡੀ ਫਿਕਰ ਕਰਦਾ ਹੈ। ਆਪਣਾ ਭਾਰ ਯਹੋਵਾ ਉੱਤੇ ਸੁੱਟ ਅਤੇ ਉਹ ਤੈਨੂੰ ਸੰਭਾਲੇਗਾ। ਉਹ ਧਰਮੀ ਨੂੰ ਕਦੇ ਨਾ ਡੋਲਣ ਦੇਵੇਗਾ। ਹਾਲੇਲੂਇਆ। ਕੀ ਲਿਖਿਆ ਵਚਨ ਦੇ ਵਿੱਚ? ਆਪਣਾ ਭਾਰ ਯਹੋਵਾ ਉੱਤੇ ਸੁੱਟ ਦੇ, ਆਪਣੀ ਚਿੰਤਾ, ਆਪਣਾ ਸਾਰਾ ਬੋਝ, ਸਾਰੀ ਤਕਲੀਫ, ਪਰੇਸ਼ਾਨੀ ਉਸ ਪਰਮੇਸ਼ਵਰ ਦੇ ਉੱਤੇ ਸੁੱਟ ਦੇ। ਉਹ ਧਰਮੀ ਨੂੰ ਕਦੇ ਡੋਲਣ ਨਹੀਂ ਦਿੰਦਾ। ਪਰਮੇਸ਼ਵਰ ਵਾਅਦਾ ਕਰਦਾ ਹੈ, ਮੈਂ ਤੈਨੂੰ ਸੰਭਾਲਾਂਗਾ। ਪ੍ਰਭੂ ਦੇ ਵਚਨ ਤੇ ਭਰੋਸਾ ਰੱਖੋ, ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਚੱਲੋ, ਵਿਸ਼ਵਾਸ ਕਰੋ ਪਰਮੇਸ਼ਵਰ ਦੇ ਵਚਨ ਤੇ। ਇਸ ਲਈ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਦੇਵੋ। ਉਹ ਸਮਰੱਥ ਪਰਮੇਸ਼ਵਰ ਹੈ, ਉਹ ਸਾਡੀ ਫਿਕਰ ਕਰਦਾ ਹੈ। ਹਾਲੇਲੂਇਆ। ਸਾਡੇ ਚਿੰਤਾ ਕੀਤੇ ਕੁਝ ਨਹੀਂ ਹੋਣਾ, ਜਿੰਨੇ ਮਰਜ਼ੀ ਚਿੰਤਾ ਕਰ ਲਓ ਤੁਸੀਂ। ਇਸ ਲਈ ਪਰਮੇਸ਼ਵਰ ਕਹਿੰਦਾ, ਉਹ ਕਿਹੜਾ ਮਨੁੱਖ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਦੇ ਵਿੱਚ ਇੱਕ ਪਲ ਦਾ ਵਾਧਾ ਕਰ ਸਕਦਾ ਹੈ? ਹਾਲੇਲੂਇਆ। ਜਦੋਂ ਆਪਾਂ ਮੱਤੀ 6 ਦਾ 25 ਤੇ 34 ਤੱਕ ਪੜ੍ਹਦੇ ਹਾਂ, ਉਸ ਵਿੱਚ ਕੀ ਲਿਖਿਆ? ਮੈਂ ਸਿਰਫ ਇੱਥੇ 6 ਦਾ 25 ਪੜ੍ਹਾਂਗਾ, ਬਾਕੀ ਤੁਸੀਂ ਆਪ ਪੜ੍ਹ ਸਕਦੇ ਹੋ। ਇਸ ਕਰਕੇ ਮੈਂ ਤੁਹਾਨੂੰ ਆਖਦਾ ਹਾਂ ਕਿ ਆਪਣੀ ਜ਼ਿੰਦਗੀ ਦੇ ਲਈ ਚਿੰਤਾ ਨਾ ਕਰੋ ਕਿ ਅਸੀਂ ਕੀ ਖਾਵਾਂਗੇ ਜਾਂ ਕੀ ਪੀਵਾਂਗੇ, ਅਤੇ ਨਾ ਆਪਣੇ ਸਰੀਰ ਦੇ ਲਈ ਕਿ ਅਸੀਂ ਕੀ ਪਹਿਨਾਂਗੇ। ਕਿ ਜ਼ਿੰਦਗੀ ਭੋਜਨ ਨਾਲੋਂ ਅਤੇ ਸਰੀਰ ਵਸਤਰ ਨਾਲੋਂ ਵੱਧ ਮਹੱਤਵਪੂਰਨ ਨਹੀਂ? ਇਸ ਲਈ ਜ਼ਿੰਦਗੀ ਦੀ ਚਿੰਤਾ ਨਾ ਕਰੋ, ਨਾ ਖਾਣ ਲਈ, ਨਾ ਆਪਣੇ ਪੀਣ ਲਈ, ਨਾ ਆਪਣੇ ਪਹਿਨਣ ਲਈ। ਪ੍ਰਭੂ ਕਹਿੰਦਾ, ਆਕਾਸ਼ ਦੇ ਪੰਛੀਆਂ ਵੱਲ ਵੇਖੋ, ਨਾ ਉਹ ਬੀਜਦੇ ਹਨ, ਨਾ ਉਹ ਵੱਢਦੇ ਹਨ, ਨਾ ਭੜੋਲਿਆਂ ਦੇ ਵਿੱਚ, ਡਰੰਮਾਂ ਦੇ ਵਿੱਚ ਇਕੱਠਾ ਕਰਦੇ ਹਨ, ਪਰ ਫਿਰ ਵੀ ਪਰਮੇਸ਼ਰ ਉਹਨਾਂ ਦੀ ਦੇਖਭਾਲ ਕਰਦਾ ਹੈ। ਪਰਮੇਸ਼ਰ ਉਹਨਾਂ ਦੇ ਲਈ ਚਿੰਤਾ ਕਰਦਾ ਹੈ। ਪਰਮੇਸ਼ਰ ਉਹਨਾਂ ਦਾ ਇੰਤਜ਼ਾਮ ਕਰਦਾ ਹੈ। ਅੱਗੇ ਕੀ ਲਿਖਿਆ? ਕਿ ਅਸੀਂ ਉਹਨਾਂ ਨਾਲੋਂ ਵਧੇਰੇ ਉੱਤਮ ਨਹੀਂ ਹਾਂ? ਪ੍ਰਭੂ ਕਹਿੰਦਾ ਹੈ, ਪਰਮੇਸ਼ਰ ਦਾ ਇੱਥੇ ਵਚਨ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਉਹ ਕਿਹੜਾ ਮਨੁੱਖ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਦੇ ਵਿੱਚ ਇੱਕ ਪਲ ਦਾ ਹੀ ਵਾਧਾ ਕਰ ਸਕਦਾ ਹੈ? ਇਸ ਲਈ ਚਿੰਤਾ ਨਾ ਕਰੋ, ਆਪਣੇ ਪਰਮੇਸ਼ਰ ਦੇ ਵਚਨ ਉੱਪਰ ਭਰੋਸਾ ਰੱਖੋ, ਪਰਮੇਸ਼ਰ ਦੇ ਵਚਨ ਤੇ ਦ੍ਰਿੜ ਵਿਸ਼ਵਾਸ ਰੱਖੋ ਕਿ ਉਹ ਸਾਨੂੰ ਸੰਭਾਲਦਾ ਹੈ, ਸਾਡੀ ਉਹ ਚਿੰਤਾ ਕਰਦਾ ਹੈ। ਪਰਮੇਸ਼ਰ ਕੀ ਕਹਿੰਦੇ ਹਨ? ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਦੇ ਵਿੱਚ ਪਰਮੇਸ਼ਵਰ ਦਾ ਧੰਨਵਾਦ ਕਰੋ। ਹਰ ਟਾਈਮ ਪਰਮੇਸ਼ਵਰ ਦਾ ਧੰਨਵਾਦ ਕਰੋ। ਆਪਣੀ ਚਿੰਤਾ ਛੱਡ ਕੇ ਤੁਸੀਂ ਆਪਣੀ ਪ੍ਰਾਰਥਨਾ ਸਣੇ ਪ੍ਰਭੂ ਦਾ ਧੰਨਵਾਦ ਕਰੋ। ਹਰ ਗੱਲ ਵਿੱਚ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹੋ। ਇਸ ਲਈ ਚਿੰਤਾ ਨਾ ਕਰੋ, ਕਿਉਂ ਜੋ ਤੁਹਾਡੀ ਫਿਕਰ ਪਰਮੇਸ਼ਵਰ ਨੂੰ ਹੈ। ਹਾਲੇਲੂਇਆ। ਪ੍ਰਭੂ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ। ਮੇਰੇ ਪਿਤਾ, ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਦੇ ਲਈ ਪਿਆਰੇ ਪਿਤਾ ਤੇਰਾ ਧੰਨਵਾਦ। ਖੁਦਾ ਬਾਪ, ਅੱਜ ਦੇ ਵਚਨ ਦੇ ਦੁਆਰਾ ਸਭ ਨੂੰ ਆਸ਼ੀਸ਼ ਬਰਕਤ ਦੇਣੀ। ਖੁਦਾ ਬਾਪ, ਮਹਾਨ ਪਿਤਾ, ਅਸੀਂ ਆਪਣੀ ਸਾਰੀ ਚਿੰਤਾ ਤੈਨੂੰ ਦੇ ਦਿੰਦੇ ਹਾਂ। ਪਰਮੇਸ਼ਰ, ਅਸੀਂ ਆਪਣੇ ਸਾਰੇ ਬੋਝ ਤੈਨੂੰ ਦਿੰਦੇ ਹਾਂ। ਖੁਦਾਵੰਦ, ਜਿਸ ਤਰ੍ਹਾਂ ਤੇਰਾ ਵਚਨ ਕਹਿੰਦਾ ਕਿ ਹੇ ਭਾਰ ਥੱਲੇ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਮੇਰੇ ਪਿਆਰੇ ਪਿਤਾ, ਤੂੰ ਸਾਰੇ ਮਨੁੱਖ ਜਾਤੀ ਦਾ ਪਾਲਣਹਾਰ ਪਰਮੇਸ਼ਰ ਹੈ। ਮੇਰੇ ਖੁਦਾ, ਅਸੀਂ ਆਪਣਾ ਸਾਰਾ ਬੋਝ ਤੈਨੂੰ ਦੇ ਦਿੰਦੇ ਹਾਂ। ਖੁਦਾ, ਅਸੀਂ ਆਪਣੇ ਆਪ ਨੂੰ ਤੇਰੇ ਹੱਥਾਂ ਦੇ ਵਿੱਚ ਦਿੰਦੇ ਹਾਂ। ਮੇਰੇ ਪਿਤਾ, ਤੂੰ ਸਾਡਾ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ, ਤੂੰ ਸਾਨੂੰ ਸੰਭਾਲਣ ਵਾਲਾ ਪਰਮੇਸ਼ਰ ਹੈ। ਤੂੰ ਰਹਿਮ ਕਰ ਆਪਣੇ ਬੱਚਿਆਂ ਤੇ, ਤਰਸ ਕਰ। ਖੁਦਾ ਬਾਪ, ਤੇਰਾ ਧੰਨਵਾਦ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ, ਸਾਰਾ ਆਦਰ, ਮਹਿਮਾ, ਜਲਾਲ ਤੇਰੇ ਨਾਮ ਨੂੰ ਦਿੰਦੇ ਹਾਂ। ਪ੍ਰਾਰਥਨਾ ਪ੍ਰਭੂ ਯਿਸੂ ਨਾਸਰੀ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ।